ਇਹਨਾਂ 3 ਤਰੀਕਾਂ ਨੂੰ ਜਨਮ ਲੈਣ ਵਾਲੇ ਲੋਕ ਹੁੰਦੇ ਨੇ ਖੁਸ਼ਕਿਸਮਤ। ਸ਼ਨੀਦੇਵ ਕਰਦੇ ਨੇ ਕਿਰਪਾ, ਹਰ ਕੰਮ 'ਚ ਮਿਲਦੀ ਹੈ ਸਫਲਤਾ। ਵੈਦਿਕ ਜੋਤਿਸ਼ ਅਤੇ ਅੰਕ ਵਿਗਿਆਨ ਨੂੰ ਸਨਾਤਨ ਧਰਮ ਵਿੱਚ ਮਹੱਤਵਪੂਰਨ ਸਥਾਨ ਮੰਨਿਆ ਗਿਆ ਹੈ। ਭਾਵ ਅੰਕ ਵਿਗਿਆਨ ਅਤੇ ਜੋਤਿਸ਼ ਵੀ ਮਨੁੱਖੀ ਜੀਵਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਵੈਦਿਕ ਜੋਤਿਸ਼ ਵਿੱਚ ਭਵਿੱਖ ਦੀ ਗਣਨਾ 12 ਰਾਸ਼ੀਆਂ ਦੁਆਰਾ ਰਾਸ਼ੀ ਚਿੰਨ੍ਹ ਦੇ ਅਨੁਸਾਰ ਕੀਤੀ ਜਾਂਦੀ ਹੈ, ਪਰ ਅੰਕ ਵਿਗਿਆਨ ਦੁਆਰਾ ਇੱਕ ਵਿਅਕਤੀ ਦੇ ਭਵਿੱਖ ਨੂੰ ਉਸ ਦੀ ਜਨਮ ਮਿਤੀ ਦੇ ਅਨੁਸਾਰ ਜਾਣਿਆ ਜਾਂਦਾ ਹੈ। ਕਿਸੇ ਵਿਅਕਤੀ ਦੇ ਸੁਭਾਅ ਨੂੰ ਜੋਤਿਸ਼ ਗਣਨਾ ਦੁਆਰਾ ਵੀ ਜਾਣਿਆ ਜਾਂਦਾ ਹੈ। ਇਹ ਵੀ ਪਤਾ ਲੱਗ ਜਾਂਦਾ ਹੈ ਕਿ ਵਿਅਕਤੀ ਦਾ ਸੁਭਾਅ ਕਿਹੋ ਜਿਹਾ ਹੈ ਅਤੇ ਉਸ ਵਿੱਚ ਕਿਹੜੇ ਗੁਣ ਨੇ। ਅਯੋਧਿਆ ਦੇ ਜੋਤਿਸ਼ ਪੰਡਤ ਕਲਕੀ ਰਾਮ ਨੇ ਇਸ ਬਾਰੇ ਦੱਸਿਆ। ਇਹਨਾਂ 3 ਰਾਸ਼ੀਆਂ ਨੂੰ ਜਨਮ ਲੈਣ ਵਾਲੇ ਲੋਕ ਹੁੰਦੇ ਨੇ ਖੁਸ਼ਕਿਸਮਤ। ਅੰਕ ਵਿਗਿਆਨ ਦੇ ਅਨੁਸਾਰ ਅੰਕ ਵਿਗਿਆਨ ਵਿੱਚ 3 ਜਨਮ ਤਰੀਕਾਂ ਨੂੰ ਬਹੁਤ ਮਹੱਤਵਪੂਰਨ ਮੰਨਿਆ ਜਾਂਦਾ ਹੈ। ਇਸ ਵਿੱਚ 8, 17 ਤੇ 26 ਨੂੰ ਜਨਮ ਲੈਣ ਵਾਲੇ ਲੋਕਾਂ ਨੂੰ ਚੰਗੀ ਕਿਸਮਤ ਵਾਲਾ ਮੰਨਿਆ ਜਾਂਦਾ ਹੈ। ਉਹਨਾਂ ਦੀ ਕਿਸਮਤ ਵੀ ਚੰਗੀ ਹੁੰਦੀ ਜਾਪਦੀ ਹੈ। ਉਹਨਾਂ ਵਿੱਚ ਕਦੇ ਵੀ ਆਤਮ ਵਿਸ਼ਵਾਸ ਦੀ ਕਮੀ ਨਹੀਂ ਹੁੰਦੀ। ਉਹ ਨਿਵੇਸ਼ ਕਰਨ ਵਿੱਚ ਵੀ ਵਿਸ਼ਵਾਸ ਰੱਖਦੇ ਨੇ ਤੇ ਭਵਿੱਖ ਬਾਰੇ ਬਹੁਤ ਕੁਝ ਸੋਚਦੇ ਨੇ। ਖਾਸ ਤੌਰ ਤੇ ਸ਼ਨੀਦੇਵ ਦੀ ਉਹਨਾਂ ਤੇ ਵਿਸ਼ੇਸ਼ ਕਿਰਪਾ ਹੁੰਦੀ ਹੈ। ਸ਼ਨੀਦੇਵ ਰਹਿੰਦੇ ਨੇ ਖੁਸ਼। 8ਵੇਂ, 17ਵੇਂ ਅਤੇ 26ਵੇਂ ਦਾ ਮੂਲ ਨੰਬਰ 8 ਹੈ। ਇਸ ਜਨਮ ਤਰੀਕ ਨੂੰ ਜੋੜ ਕੇ ਪ੍ਰਾਪਤ ਕੀਤੀ ਮੂਲ ਸੰਖਿਆ ਵੀ 8 ਹੈ, ਜਿਸ ਦੇ ਸੁਆਮੀ ਸ਼ਨੀਦੇਵ ਨੇ। ਕਰਮ ਫਲ ਦੇਣ ਵਾਲੇ ਸ਼ਨੀਦੇਵ ਮੂਲ ਨੰਬਰ 8 ਵਾਲੇ ਲੋਕਾਂ ਤੇ ਜ਼ਿਆਦਾ ਪ੍ਰਸੰਨ ਹੁੰਦੇ ਨੇ। ਉਹਨਾਂ ਨੂੰ ਹਰ ਕੰਮ ਵਿੱਚ ਸਫਲਤਾ ਮਿਲਦੀ ਹੈ। ਆਰਥਿਕ ਸਥਿਤੀ ਵੀ ਮਜ਼ਬੂਤ ਬਣੀ ਰਹਿੰਦੀ ਹੈ। ਸਮਾਜ ਵਿੱਚ ਇੱਜ਼ਤ ਮਿਲਦੀ ਹੈ। ਹੁਣ 8, 17 ਤੇ 26 ਤਰੀਕ ਨੂੰ ਜੰਮੇ ਹੋਏ ਲੋਕ ਇਸ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਣ ਤੇ ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕੀਤਾ ਜਾਵੇ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।